ਆਉਣੀ ਆ ਪੁੱਤ, ਆਉਣੀ ਆ।
ਸਤਿ ਸ੍ਰੀ ਅਕਾਲ।
ਤੁਸੀਂ ਕੌਣ? ਮੈਂ ਪਛਾਣਿਆ ਨਹੀਂ।
ਇਹ ਜੀ ਸਰਦਾਰਾਂ ਦਾ ਘਰ ਹੀ ਹੈ ਨਾ?
ਹਾਂਜੀ।
ਹਾਂ, ਮੈਂ ਮਿਲਣਾ ਸੀਗਾ, ਗੱਲ ਕਰਨੀ ਸੀ ਜੀ ਮੈਂ।
ਹਾਂਜੀ, ਹਾਂ, ਕੀ ਗੱਲ ਕਰਨੀ ਸੀ?
ਆਪਾਂ ਅੰਦਰ ਬਹਿ ਕੇ ਗੱਲ ਕਰ ਲੈਂਦੇ।
ਆਜੋ। ਹਾਂ, ਤੁਸੀਂ ਕਿੱਥੋਂ ਆਏ ਹੋ? ਮੈਂ ਤੁਹਾਨੂੰ ਪਹਿਲੀ ਵਾਰੀ ਦੇਖਿਆ।
ਕੋਈ ਨਹੀਂ, ਮੈਂ ਤੁਹਾਨੂੰ ਦੱਸਦੀ ਹਾਂ, ਆਜੋ ਬਹਿ ਜਾਓ।
ਭੈਣ ਜੀ, ਤੁਸੀਂ ਇਸ ਪਿੰਡ 'ਚ ਕੋਈ ਨੌਕਰੀ ਕਰਦੇ ਹੋ?
ਨਹੀਂ, ਨੌਕਰੀ ਤਾਂ ਨਹੀਂ ਮੈਂ ਕਰਦੀ, ਮਤਲਬ ਨੌਕਰੀ ਕਰਦੀ ਵੀ ਐ ਤੇ ਨਹੀਂ ਵੀ, ਬਸ ਐਂ ਸਮਝੋ।
ਕੀ ਮਤਲਬ?
ਮਤਲਬ ਨੂੰ ਤਾਂ ਤੁਸੀਂ ਛੱਡੋ, ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨ ਆਈ ਆ ਨਾ, ਤਾਂ ਉਹ ਸੁਣੋ। ਲਾਡੀ ਤੁਹਾਡਾ ਹੀ ਮੁੰਡਾ ਹੈ?
ਅੱਖ ਤੇਰੀ ਕਿਧਰੇ ਵੀ ਨਹੀਂ ਖੜਦੀ ਮੇਰੇ ਵਰ। ਆਹ ਚੜੇਲ ਜੀ ਇੱਥੇ ਕੀ ਕਰਦੀ ਐ? ਕਿਤੇ ਕੋਈ ਨਵਾਂ ਹੀ ਨਾ ਸਿਆਪਾ ਪਾ ਦੇ।
ਲਾਡੀ ਮੇਰੀ ਮੁੰਡਾ ਹੈ। ਕੀ ਕੰਮ ਸੀ ਤੁਹਾਨੂੰ?
ਮਾ- ਮਾ- ਮਾਸੀ ਜੀ, ਤੁਸੀਂ ਕਦੋਂ ਆਏ? ਫੋਨ ਹੀ ਨਹੀਂ ਕਰਿਆ ਮੈਨੂੰ। ਆਪਾਂ ਉੱਥੇ ਬਹਿ ਕੇ ਗੱਲਾਂ ਕਰਦੇ ਆ।
ਕੋਈ ਨਹੀਂ, ਚੱਲ ਮੈਂ ਬੈਠੀ ਤੁਹਾਡੀ ਮੰਮੀ ਕੋਲੇ।
ਨਹੀਂ ਨਹੀਂ ਨਹੀਂ, ਉੱਧਰ ਆ ਕੇ ਗੱਲ ਕਰਦੇ ਆ ਆਪਾਂ। ਮੰਮੀ, ਮੈਂ ਆਉਣੀ ਆ।
ਓਹੋ,
ਆ ਜਾਓ ਮਾਸੀ, ਆਪਾਂ ਉੱਥੇ ਬਹਿ ਕੇ ਗੱਲਾਂ ਕਰਦੇ ਆ। ਇਹਨਾਂ ਨੇ ਕਿੱਥੇ ਚਾਹ ਪਾਣੀ ਪੁੱਛਣੀ ਹੈ।
ਲੈ ਚੱਲ ਚੱਲ, ਕੋਈ ਨਹੀਂ, ਮੈਂ ਗੱਲ ਕਰਨਾ ਹੈ।
ਆ ਜਾਓ, ਆ ਜਾਓ, ਆ ਜਾਓ।
ਹੈ ਮਾਸੀ ਜੀ? ਇਹਦੀ ਮਾਸੀ ਕਿੱਧਰੋਂ ਆ ਗਈ? ਅੱਜ ਤੱਕ ਤਾਂ ਮੈਂ ਕਦੇ ਸੁਣਿਆ ਨਹੀਂ ਵੀ ਇਹਦੀ ਮਾਸੀ ਵੀ ਹੈਗੀ ਹੈ। ਪਤਾ ਨਹੀਂ ਕੌਣ ਹੈ ਕੌਣ ਨਾ। ਲੈ ਕਿਵੇਂ ਮੇਰੇ ਕੋਲੋਂ ਉੱਥੋਂ ਠਾ ਕੇ ਲੈ ਕੇ ਗਈ ਹੈ। ਕੋਈ ਨਾ ਕੋਈ ਗੱਲ ਤਾਂ ਹੈਗੀ ਹੈ, ਪਤਾ ਤਾਂ ਕਰਨਾ ਪਊ ਵੀ ਇਹ ਮਾਸੀ ਕੌਣ ਹੈ। ਦਾਲ 'ਚ ਕੁਛ ਤਾਂ ਕਾਲਾ ਹੈਗਾ।
ਮੈਨੂੰ ਛੱਡ, ਕਿਹੜੀ ਮਾਸੀ? ਹੁਣ ਤੇਰੀ ਮਾਸੀ ਆ ਗਈ ਇਹਦੇ, ਕਿਵੇਂ ਮੈਨੂੰ ਉਠਾ ਕੇ ਲਿਆਈ ਉੱਥੋਂ। ਹਾਂ,
ਓਹੋ, ਕੋਈ ਨਾ, ਬਹਿ ਕੇ ਗੱਲ ਕਰਦੇ ਆ।
ਕਰਦੇ ਆ ਬਹਿ ਕੇ ਗੱਲ।
ਕਿਉਂ ਤੁਸੀਂ ਜਲੂਸ ਕੱਢੀ ਜਾਂਦੇ ਹੋ?
ਬਈ ਮੈਂ ਤਾਂ ਬਹਿ ਕੇ ਗੱਲ ਹੀ ਕਰਦੀ ਸੀ ਉਦੋਂ ਦੀ, ਤੇਰੀ ਮਾਂ ਨਹੀਂ ਮੰਨੀਗੀ।
ਓਹੋ, ਫਿਰ ਕੀ ਹੋਇਆ?
ਪਹਿਲਾਂ ਮੈਨੂੰ ਐਂ ਦੱਸੋ ਕਿੱਥੇ ਹੈਗੀ? ਸਵੇਰ ਦਾ ਫੋਨ ਹੀ ਨਹੀਂ ਚੱਕਿਆ ਗਾ ਉਹਨੇ ਮੇਰਾ, ਹੁਣ ਫੋਨ ਬੰਦ ਕਰਤਾ ਉਹਨੇ।
ਪਤਾ ਨਹੀਂ, ਮੈਂ ਵੀ ਕਾਫੀ ਦਿਨ ਤੋਂ ਟਰਾਈ ਕਰੀ ਜਾਂਦੀ ਹਾਂ, ਮੰਮੀ ਦਾ ਫੋਨ ਨਹੀਂ ਲੱਗ ਰਿਹਾ ਹੈਗਾ।
ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ ਬਈ, ਉਹਨੂੰ ਫੋਨ ਕਰ।
ਕੋਈ ਗੱਲ ਨਹੀਂ।
ਹੁਣ ਚੁੱਪ ਕਰਕੇ ਦੱਸ ਦੇ ਕਿ ਮੈਨੂੰ ਕਹਿੰਦੇ ਦੋ ਦਿਨਾਂ ਨੂੰ ਪੈਸੇ ਦੇ ਦੂੰਗੀ, ਤੂੰ ਵਗ ਜੀ, ਤੂੰ ਐਂ ਕਰ ਲਈ। ਲੈ ਹੁਣ ਫੋਨ ਬੰਦ ਕਰਕੇ ਬਹਿ ਗਈ। ਪਹਿਲਾਂ ਮੈਨੂੰ ਉਹ ਮੁੰਡੇ ਜੇ ਦਾ ਲਾਰਾ ਲਾਈ ਗਈ, ਉਹ ਕਿਹੜਾ ਸੀਗਾ ਉਹ?
ਰਾਜਪਾਲ।
ਹਾਂ, ਕਿ ਮੇਰਾ ਹਾਰ ਲੈ ਕੇ ਨਹੀਂ ਆਇਆ ਹੈ। ਫਿਰ ਮੈਨੂੰ ਨਹੀਂ ਪਤਾ ਆਇਆ ਜਾਂ ਨਹੀਂ ਆਇਆ, ਮੈਨੂੰ ਤਾਂ ਦੱਸਿਆ ਹੀ ਨਹੀਂ ਇਹਨਾਂ ਨੇ ਕੁਝ ਵੀ। ਹੁਣ ਤਾਂ ਲੈ ਫੋਨ ਪਹਿਲਾਂ ਦੇਖ ਮੈਂ ਲਾਇਆ, ਫੋਨ ਜਾਈ ਗਏ, ਚੱਕਿਆ ਨਹੀਂ ਮੇਰਾ ਫੋਨ। ਹੁਣ ਲੈ ਬੰਦ ਹੀ ਕਰਕੇ ਬਹਿ ਗਈ ਵੀ ਪੈਸੇ ਦੇਣੇ ਪੈਣਗੇ।
ਫਿਰ ਪੈਸੇ ਤਾਂ ਤਾਂ ਦਈਏ ਨਾ ਜੇ ਤੁਸੀਂ ਸਾਡਾ ਕੰਮ ਕਰਿਆ ਹੋਊਗਾ। ਲਾਡੀ ਮਰ ਗਿਆ, ਦੇ ਤਾ ਉਹਨੂੰ ਜ਼ਹਿਰ?
ਮੈਂ ਤਾਂ ਦੇਤਾ ਨਾ, ਹੁਣ ਜੇ ਅਗਲਿਆਂ ਨੇ ਬਚਾ ਲਿਆ ਫਿਰ ਮੈਂ ਕੀ ਕਰਾਂ? ਲੈ ਹੁਣ
ਬਚਾ ਲਿਆ? ਕੀ ਮਤਲਬ?
ਫਿਰ ਲੈ ਜਦੋਂ ਮੇਰੇ ਕੋਲੋਂ ਲਈ ਗਏ ਸੀ ਅਗਲੇ, ਹੁਣ ਉਹ
ਕੌਣ ਲੈ ਗਿਆ?
ਜਦੋਂ ਮੇਰੇ ਕੋਲੋਂ ਲੈ ਕੇ ਨਹੀਂ ਆਏ ਉਹਦੇ ਉਹ, ਹੁਣ ਮਰਨ ਦਾ ਥੋੜੀ ਮੈਂ ਐ ਕੀਤਾ ਸੀਗਾ। ਮੈਨੂੰ ਤਾਂ ਤੇਰੀ ਮੰਮੀ ਨੇ ਕਿਹਾ ਸੀ ਵੀ ਆਹ ਕੰਮ ਤੈਂ ਕਰਨਾ, ਅਸੀਂ ਤੈਨੂੰ ਪੈਸੇ ਦੇ ਦਾਂਗੇ।
ਤੇ ਕੰਮ ਪੂਰ ਵੀ ਤਾਂ ਚੜਨਾ ਚਾਹੀਦਾ ਐ, ਕਿਵੇਂ ਪੈਸੇ ਦੇ ਦਈਏ? ਔਰ ਕਿ ਦਰਖਤ ਲੱਗੇ ਨੇ ਪੈਸਿਆਂ ਦੇ।
ਫਿਰ ਕੋ ਲੈ ਫਿਰ ਫੋਨ ਚੱਕ ਲੈ ਮੇਰਾ, ਫਿਰ ਨਹੀਂ ਫਿਰ ਨਾ ਦਿਓ ਮੈਨੂੰ, ਕੀ ਨਾ ਦਿਓ। ਫਿਰ ਮੈਂ ਆਈ ਸੀ, ਹੁਣ ਮੈਨੂੰ ਕਿਉਂ ਲੈ ਕੇ ਆਈ ਉਧਰੋਂ ਖਿੱਚ ਕੇ?
ਫਿਰ ਤੁਹਾਡਾ ਤਾਂ ਉਰੇ ਆਉਣਾ ਬਣਦਾ ਹੀ ਨਹੀਂ ਸੀਗਾ।
ਬਣਦਾ ਕਿਉਂ ਨਹੀਂ ਜਦੋਂ ਮੇਰਾ ਫੋਨ ਨਹੀਂ ਚੱਕਦੀ?
ਗੱਲ ਤੁਹਾਡੀ ਮੇਰੀ ਮਾਂ ਨਾਲ ਹੋਈ ਹੈ ਨਾ, ਮਾਂ ਨਾਲ ਨਿਬੇੜੋ, ਮੇਰੇ ਘਰੇ ਆਉਣ ਦੀ ਕੋਈ ਲੋੜ ਨਹੀਂ।
ਮੈਂ ਉਦੋਂ ਉਹਦੇ ਬਈ ਉਹਨੂੰ ਕਿਹਾ ਸੀਗਾ ਮੈਂ ਸਿੱਧਾ ਸਰਦਾਰਾਂ ਦੇ ਘਰੇ ਜਾਊਂਗੀ ਜੇ ਤੂੰ ਮੇਰੇ ਕੋਲੇ ਦੋ ਦਿਨ ਆਈ ਨਾ। ਫਿਰ ਉਹ ਮੇਰਾ ਫੋਨ ਅੱਜ ਕਿਉਂ ਨਹੀਂ ਚੱਕਦੀ ਇਹ ਦੱਸੋ ਮੈਨੂੰ ਬਈ। ਚੁੱਪ ਕਰਕੇ ਕਹਿ ਦੇ ਤੇਰੀ ਮਾਂ ਨੂੰ ਫੋਨ ਕਰਕੇ ਵੀ ਘੰਟੇ ਦੇ ਵਿੱਚ ਵਿੱਚ ਮੇਰੇ ਪੈਸੇ ਆਏ ਨੇ, ਮੈਂ ਦੁਬਾਰੇ ਆ ਜਾਊਂਗੀ।
ਸਾਨੂੰ ਤਾਂ ਉਹ ਮੁੰਡਾ ਧੋਖਾ ਦੇ ਗਿਆ। ਮੈਂ ਤਾਂ ਆਪਣਾ ਹਾਰ ਦਿੱਤਾ ਸੀ ਉਹਨੂੰ ਸਿਉਣੇ ਦਾ, ਹੁਣ ਲੈ ਕੇ ਭੱਜ ਗਏ, ਇਸ 'ਚ ਸਾਡੀ ਕੀ ਗਲਤੀ ਹੈ?
ਬਈ ਫਿਰ ਮੁੰਡੇ ਦਾ ਤਾਂ ਨਹੀਂ ਮੈਨੂੰ ਠੇਕਾ ਕੀਤਾ ਵੀ ਪੈਸੇ ਲੈ ਕੇ ਭੱਜ ਗਿਆ ਜਾਂ ਹਾਰ ਲੈ ਕੇ ਭੱਜ ਗਿਆ, ਮੈਨੂੰ ਤਾਂ ਮੇਰੇ ਪੈਸੇ ਚਾਹੀਦੇ ਆ ਨਾ।
ਹੁਣ ਮੈਂ ਤੁਹਾਨੂੰ ਪੈਸੇ ਕਿੱਥੋਂ ਦੇਵਾਂ?
ਮੈਂ ਇਕੱਲੀ ਨਹੀਂ ਮੈਂ ਫਸਦੀ, ਫਿਰ ਮੈਂ ਨਾਲ ਉਹਨੂੰ ਵੀ ਫਸਾਉਂਗੀ, ਫਿਰ ਨਾਲ ਤੇਰਾ ਵੀ ਪਤਾ ਲੱਗੂਗਾ।
ਨਾ ਐ ਕਿਵੇਂ ਤੁਸੀਂ ਮੇਰਾ ਨਾਂ ਲੈ ਦੋਗੇ? ਮੇਰੀ ਗੱਲ ਹੋਈ ਹੈ ਤੁਹਾਡੇ ਨਾਲ, ਮੈਂ ਕਿਹਾ ਸੀ ਕੰਮ ਕਰਨ ਨੂੰ। ਮੇਰੀ ਮਾਂ ਨਾਲ ਗੱਲ ਹੋਈ ਹੈ ਨਾ, ਉਹਦੇ ਨਾਲ ਜਾ ਕੇ ਨਿਬੇੜੋ। ਮੇਰੇ ਘਰੇ ਕਲੇਸ਼ ਪਾਉਣ ਦੀ ਕੋਈ ਲੋੜ ਨਹੀਂ ਹੈਗੀ, ਸਮਝ ਆ ਗਈ ਨਾ?
ਮੈਨੂੰ ਨਹੀਂ ਪਤਾ ਇਸ ਗੱਲ ਦਾ। ਦੇਖ ਉਹ ਤਾਂ ਜਦੋਂ ਤੇਰੀ ਮਾਂ ਨੂੰ ਮੈਂ ਦੱਸਤਾ, ਤੇਰੀ ਮਾਂ ਦਾ ਇੱਥੇ ਮੈਂ ਨਾਂ ਲੈਤਾ, ਉਹ ਤਾਂ ਤੇਰਾ ਨਾਂ ਫਿਰ ਆਪੇ ਲਊਗੀ, ਸਾਰੇ ਨਿਕਲੋਗੇ। ਮੈਂ ਕਿਹੜਾ ਤੇਰਾ ਨਾਂ ਸਿੱਧਾ ਲੈ ਦੂੰਗੀ, ਤੇਰੀ ਮਾਂ ਦਾ ਨਾਂ ਤਾਂ ਮੈਂ ਲਊਂਗੀ ਨਾ। ਤੇਰੀ ਮਾਂ ਲੈ ਕੇ ਆਈ ਸੀ ਮੈਨੂੰ, ਹੁਣ ਮੈਨੂੰ ਥੋੜੀ ਪਤਾ ਸੀ ਮੈਂ ਕਿਹਨੂੰ ਜ਼ਹਿਰ ਦੇਣਾ ਜਾਂ ਮੈਂ ਕਿਹਨੂੰ ਮਾਰਨਾ, ਮੈਨੂੰ ਕੀ ਸੁਪਨਾ ਆਉਂਦਾ ਸੀ। ਤੇਰੀ ਮਾਂ ਮੈਨੂੰ ਪਹਿਲਾਂ ਤੋਂ ਜਾਣਦੀ ਆ, ਮੈਨੂੰ ਲੈ ਕੇ ਆਈ ਉਹ ਤੇ ਮੇਰੀਆਂ ਬੜੀਆਂ ਮਿੰਨਤਾਂ ਕਰਦੀ ਸੀ ਉਹ, ਉਹ ਦੋਨੇ ਜਣੇ, ਉਹ ਵੀ ਨਾਲ ਤੇਰਾ ਉਹ ਕਿਹੜਾ ਹੈਗਾ ਉਹ।
ਨਾ ਤਾਂ ਇਹਦੇ 'ਚ ਮੇਰੀ ਗਲਤੀ ਹੈ, ਨਾ ਮੇਰੀ ਮਾਂ ਦਾ ਕੋਈ ਕਸੂਰ ਹੈ। ਉਹ ਮੁੰਡੇ ਦਾ ਕਸੂਰ ਹੈ ਨਾ, ਉਹਨੂੰ ਫੜੋ ਜਾ ਕੇ, ਠੀਕ ਹੈ? ਉਹ ਧੋਖਾਧੜੀ ਕਰਕੇ ਗਿਆ ਸਾਡੇ ਨਾਲ।
ਅੱਛਾ ਅੱਛਾ ਅੱਛਾ, ਮੈਂ ਮੁੰਡੇ ਨੂੰ ਫੜਾਂ, ਵੇਖ ਲੈ ਮੈਂ ਉਹਨੂੰ ਜਾਣਦੀ ਨਹੀਂ ਕਰਦੀ ਨਹੀਂ, ਮੈਂ ਤਾਂ ਤੇਰੀ ਮਾਂ ਨੂੰ ਜਾਣਦੀ ਐ। ਹੁਣ ਅੱਗੇ ਮੁੰਡੇ ਨੂੰ ਫੜੋ, ਕੱਲ ਨੂੰ ਕੋਈ ਹੋਰ ਨਿਕਲਿਆ ਹੋਊਗਾ ਫਿਰ ਉਹਨੂੰ ਫੜੋ, ਫਿਰ ਮੈਂ ਤਾਂ ਇਹੀ ਫੜਦੀ ਰਹਿ ਜੂ ਇਹਨਾਂ ਨੂੰ।
ਫਿਰ ਮੈਂ ਤਾਂ ਉਹਨੂੰ ਪੈਸੇ ਫੜਾਏ ਸੀ ਨਾ, ਅਗਲਾ ਲੈ ਕੇ ਭੱਜ ਗਿਆ, ਇਹਦੇ 'ਚ ਸਾਡੀ ਕੋਈ ਗਲਤੀ ਨਹੀਂ ਹੈਗੀ।
ਬਈ ਮੈਨੂੰ ਨਹੀਂ ਇਸ ਚੀਜ਼ ਦਾ ਪਤਾ ਹੈਗਾ, ਮੈਨੂੰ ਤਾਂ ਤੇਰੀ ਮੰਮੀ ਨਾਲ ਗੱਲ ਹੋਈ ਐ, ਮੈਨੂੰ ਪੈਸੇ ਦੇ ਦਿਓ ਮੈਂ ਜਾਵਾਂ, ਨਹੀਂ ਫਿਰ ਮੈਂ ਤਾਂ ਉਹਦੇ ਕੋਲ ਜਾਨੀ ਐ। ਫਿਰ ਛੱਡ ਖਹਿੜਾ, ਕਿਉਂ ਲੈ ਕੇ ਆਈ ਐ ਤੂੰ?
ਕਿਹਦੇ ਕੋਲ ਜਾਂਦੇ ਹੋ?
ਉੱਥੇ ਜਾਨੀ ਐ ਮੈਂ, ਫਿਰ ਕਿਉਂ ਲੈ ਕੇ ਆਈ ਐ ਮੈਨੂੰ?
ਮ- ਮੇਰੇ ਮੇਰੀ ਗੱਲ ਸੁਣੋ ਜੀ।
ਫਿਰ ਉੱਥੇ ਬੈਠੀ ਸੀ ਮੈਂ ਚੰਗੀ ਭਲੀ, ਤੂੰ ਮੈਨੂੰ ਠਾ ਕੇ ਲਿਆਈ ਐ।
ਮੇਰੀ ਗੱਲ ਮੇਰੀ ਗੱਲ ਸੁਣੋ, ਤੁਸੀਂ ਨਾ ਬੈਠੋ ਇੱਕ ਮਿੰਟ, ਆਰਾਮ ਨਾਲ ਗੱਲ ਸੁਣੋ। ਤੁਸੀਂ ਨਾ ਸ਼ਾਮ ਤੱਕ ਵੇਟ ਕਰ ਲਓ, ਮੈਂ ਮੰਮੀ ਦੇ ਹੱਥ ਨਾ ਪੈਸੇ ਭਿਜਵਾ ਦਾਂਗੀ, ਮੰਮੀ ਨਾਲ ਗੱਲ ਕੇ।
ਮੈਂ ਬਾਹਲੇ ਵਾਰੀ ਸ਼ਾਮ ਤੱਕ, ਦੋ ਦਿਨਾਂ ਦਾ, ਇੱਕ ਦਿਨ ਦਾ, ਘੰਟੇ ਦਾ, ਬਈ ਬਹੁਤ ਵੇਟ ਕਰ ਲਈ ਮੈਂ, ਮੈਨੂੰ ਨਹੀਂ ਪਤਾ।
ਫਿਰ ਮੇਰੇ ਨਾਲ ਮੇਰੇ ਨਾਲ ਤਾਂ ਨਹੀਂ ਤੁਹਾਡੀ ਕੋਈ ਗੱਲ ਹੋਈ ਹੈਗੀ। ਅੱਜ ਮੈਨੂੰ ਪਤਾ ਲੱਗਿਆ, ਅੱਜ ਮੈਂ ਤੁਹਾਡਾ ਚਿਹਰਾ ਦੇਖਿਆ, ਠੀਕ ਹੈ?
ਮੈਂ ਆਉਣਾ ਨਹੀਂ ਚਾਹੁੰਦੀ ਸੀਗੀ, ਠੀਕ ਹੈ, ਅੱਕੀ ਹੋਈ ਆਈ ਅੱਜ ਮੇਰਾ ਫੋਨ ਬੰਦ ਕਰਤਾ ਉਹਨੇ, ਮੈਨੂੰ ਜਿਹੜਾ ਮੈਂ ਗੁੱਸਾ ਉਹ ਤੇ।
ਚਲੋ ਕੋਈ ਗੱਲ ਨਹੀਂ, ਤੁਸੀਂ ਐਂ ਦੱਸੋ ਠੰਡਾ ਪਾਣੀ ਪੀਣਾ?
ਹੂੰ
ਮੈਂ ਪਿਲਾ ਦਿੰਦੀ ਹਾਂ।
ਪੀਣਾ ਮੈਂ ਕੁਛ ਨਹੀਂ ਗਾ, ਫਿਰ ਮੈਂ ਤੇਰੀ ਗੱਲ ਹੋਰ ਮੰਨ ਲੈਣੀ ਇੱਕ।
ਹਾਂ।
ਹਾਂ ਬਸ ਉਹਨੂੰ ਫੋਨ ਕਰਕੇ ਕਹਿ ਦੇ ਵੀ ਸ਼ਾਮ ਤੱਕ ਮੇਰੇ ਪੈਸੇ ਪਹੁੰਚਾ ਦੇ, ਨਹੀਂ ਮੈਂ ਤਾਂ ਕੱਲ ਨੂੰ ਫੇਰ ਆਜੂ, ਹੁਣ ਤਾਂ ਮੈਂ ਘਰ ਜਾਣਦੀ ਆ।
ਕੋਈ ਗੱਲ ਨਹੀਂ। ਨਹੀਂ, ਤੁਹਾਨੂੰ ਆ- ਤੁਹਾਨੂੰ ਆਉਣ ਦੀ ਲੋੜ ਹੀ ਨਹੀਂ ਹੈਗੀ, ਮੈਂ ਸ਼ਾਮ ਤੱਕ ਆਪੇ ਅਰੇਂਜਮੈਂਟ ਕਰਕੇ ਨਾ ਪੈਸੇ ਭਿਜਵਾ ਦਿੰਦੀ ਹਾਂ ਤੁਹਾਡੇ ਕੰਨੀ।
ਠੀਕ ਹੈ, ਸ਼ਾਮ ਤੱਕ ਵੇਟ ਕਰੂੰਗੀ ਮੈਂ, ਸੁਬਾਹ ਫੇਰ ਆਜੂ।
ਠੀਕ ਹੈ, ਠੀਕ ਹੈ।
ਨਹੀਂ ਹਾਂ ਕਹਿ ਦੀ ਹੁਣ, ਇਹ ਨਾ ਹੋਵੇ ਕਿਤੇ ਐਂ ਕਹਿ ਦੇ ਵੀ ਮੈਂ ਕੀ ਲੈਣਾ, ਚੱਲ ਆਪੇ ਹੋ ਜਾਊਗਾ।
ਠੀਕ ਹੈ। ਹਾਂ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ
ਨਵਾਂ ਹੀ ਸਿਆਪਾ ਛਿੜ ਗਿਆ। ਇਹ ਕਿੱਧਰੋਂ ਆ ਗਈ ਚੜੇਲ ਜੀ? ਇਹਨੂੰ ਘਰ ਕਿੱਥੋਂ ਪਤਾ ਲੱਗ ਗਿਆ ਮੇਰਾ? ਇੱਕ ਮੇਰੀ ਮਾਂ ਹੈ, ਸਾਰਾ ਕਸੂਰ ਤਾਂ ਇਹਦਾ ਹੀ ਹੈ। ਚੱਲ ਜੇ ਆਪਦੀ ਸਹੇਲੀ ਨੂੰ ਕੋਈ ਕੰਮ ਲਾਇਆ ਸੀਗਾ, ਕੰਮ ਤਾਂ ਪੂਰ ਚੜਾਇਆ ਨਹੀਂ, ਹੁਣ ਪੈਸੇ ਮੰਗਣ ਇੱਥੇ ਆ ਗਈ। ਘੱਟੋ ਘੱਟ ਇਸ ਜਨਾਨੀ ਦਾ ਫੋਨ ਤਾਂ ਚੱਕ ਲੈ, ਫੋਨ ਹੀ ਬੰਦ ਕਰਕੇ ਬੈਠੀ ਹੈ। ਇੱਕ ਉਹ ਰਾਜਪਾਲ ਬੇੜੀ ਬੈਠੇ ਵਾਲੇ ਦਾ ਫੋਨ ਹੀ ਨੀ ਚੱਕਦਾ ਹੈਗਾ, ਬੇੜਾ ਬਹਿ ਜੇ ਇਹਦਾ, ਪੈਸੇ ਲੈ ਕੇ ਭੱਜ ਗਿਆ। ਹੁਣ ਮੈਂ ਦੱਸ ਕੀ ਕਰਾਂ? ਚੱਲ ਸ਼ੁਕਰ ਹੈ ਅੱਜ ਤਾਂ ਮੈਂ ਇਹਨੂੰ ਕਹਿ ਤਾ ਵੀ ਸ਼ਾਮ ਤੱਕ ਦਾ ਟਾਈਮ ਦੇ, ਕਿਤੋਂ ਪੈਸੇ ਦਾ ਹਿੱਲਾ ਕਰਦੀ ਆਂ, ਨਹੀਂ ਤਾਂ ਜੇ ਕੱਲ੍ਹ ਨੂੰ ਆ ਗਈ ਨਾ, ਮੇਰੀ ਸੱਚਾਈ ਤਾਂ ਸਾਹਮਣੇ ਆ ਜੂਗੀ ਵੀ ਮੈਂ ਆਕਾਸ਼ ਨੂੰ ਮਾਰਨ ਦੀ ਕੋਸ਼ਿਸ਼ ਕਰੀ ਹੈ।
ਐਡੀ ਛੇਤੀ ਮਾਸੀ ਨੂੰ ਤੋਰ ਵੀ ਦਿੱਤਾ। ਕਹੀ ਜੀ ਕਿਹੜੀ ਮਾਸੀ ਹੈ ਜਿਹੜੀ ਦੋ ਚਾਰ ਦਿਨ ਤਾਂ ਰੱਖਦੀ ਇਹਨੂੰ।
ਨਾ ਮੇਰੀ ਗੱਲ ਸੁਣ ਲਾ, ਮੇਰੀ ਮਾਸੀ ਨੂੰ ਆਪਣੇ ਕੋਲ ਬਿਠਾਉਣ ਦੀ ਕੀ ਲੋੜ ਸੀਗੀ?
ਲੈ ਹੋ ਕੇ ਆਪਦੇ ਕੋਲੇ ਬਿਠਾਉਣ ਦੀ ਕੀ ਲੋੜ ਸੀ? ਮੈਂ ਉਹਨੂੰ ਕਦੋਂ ਕਿਹਾਗਾ? ਉਹ ਤਾਂ ਕਹਿੰਦੀ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਆ। ਮੈਂ ਆਖਿਆ ਬਹਿ ਕੇ ਗੱਲ ਕਰਦੇ ਆ, ਤਾਂ ਬੈਠ ਗਈ। ਮੈਂ ਉਹਨੂੰ ਫਿਰ ਇਹੋ ਜਿਹਾ ਕੀ ਕਹਿਤਾ? ਮੈਂ ਤਾਂ ਤੇਰੀ ਮਾਸੀ ਨੂੰ ਕੋਈ ਚੰਗਾ ਮਾੜਾ ਕੁਛ ਕਿਹਾ ਨਹੀਂ।
ਮੇਰੇ ਰਿਸ਼ਤੇਦਾਰਾਂ ਨੂੰ ਬੁਲਾਉਣ ਦੀ ਕੋਈ ਲੋੜ ਨਹੀਂ ਹੈਗੀ, ਸਮਝ ਆ ਗਈ ਨਾ?
ਕਿ ਤੂੰ ਨਹੀਂ ਮੇਰੇ ਰਿਸ਼ਤੇਦਾਰਾਂ ਨੂੰ ਬੁਲਾਉਂਦੀ?
ਮੈਂ ਤਾਂ ਕਿਹੜੇ ਬੁਲਾਏ ਨੇ, ਕਿਹੜੇ ਰਿਸ਼ਤੇਦਾਰ ਨੇ ਤੇਰੇ?
ਹਾਂ, ਜਦੋਂ ਇਸ਼ੂ ਆਉਂਦਾ ਬੁਲਾਉਂਦੀ ਹੋਈ ਐ।
ਮੈਂ ਤਾਂ ਕੋਈ ਨਹੀਂ ਬੁਲਾਉਂਦੀ ਹੈਗੀ, ਠੀਕ ਹੈ?
ਹਾਂ
ਉਹੀ ਮਰਨਾ ਮੇਰੇ ਕੋਲ ਆ ਕੇ ਬਹਿ ਜਾਂਦਾ ਹੈ।
ਹਾਂ, ਆ ਕੇ ਬਹਿ ਜਾਂਦੇ। ਨਾਲੇ ਮੇਰੀ ਗੱਲ ਸੁਣ ਲੈ, ਮੇ- ਮੇਰੇ ਭਤੀਜੇ ਨੂੰ ਮਰਨਾ ਮੁਰਨਾ ਨਾ ਕਹਿ, ਨਾਲੇ ਆ ਦੂਸ਼ਣ ਨਾ ਉਹਦੇ ਤੇ ਲਾ।
ਗੱਲ ਕਰਨ ਨੂੰ ਫਿਰਦਾ ਸੀ ਤੇਰਾ ਭਤੀਜਾ।
ਹਾਂ, ਅੱਗੇ ਤੇਰੀ ਸੀਰੀ ਨਾਲ ਵੀ ਮੇਰੇ ਭਤੀਜੇ ਨੇ ਗੱਲ ਕਰਾਈ ਹੋਣੀ ਐ।
ਕੀ ਗੱਲ? ਉਹ ਬਸ ਕਰ, ਬਸ ਕਰ, ਮੇਰੇ ਨਾਲ ਨਾ ਬਹੁਤੀ ਬਕਵਾਸ ਨਾ ਮਾਰਿਆ ਕਰ।
ਹਾਂ, ਮਾਰ ਬਕਵਾਸ।
ਜਿੰਨੇ ਗੱਲ ਕਹਿਤੀ ਨਾ ਉਹ ਤੇ ਧਿਆਨ ਦੇ। ਕੋਈ ਵੀ ਆਵੇ, ਮੇਰੇ ਰਿਸ਼ਤੇਦਾਰਾਂ ਨੂੰ ਆਪਣੇ ਕੋਲ ਬਿਠਾਉਣਾ ਨਹੀਂ ਹੈਗਾ, ਨਹੀਂ ਤਾਂ ਮੇਥੋਂ ਬੁਰਾ ਕੋਈ ਨਹੀਂ।
ਹਾਂ, ਮੇਰੀ ਮੇਰੀ ਗੱਲ ਮੇਰੀ ਗੱਲ ਸੁਣ, ਜਦੋਂ ਕਿਸੇ ਤੇਰੇ ਰਿਸ਼ਤੇਦਾਰ ਨੇ ਆਉਣਾ ਹੁੰਦਾ ਨਾ, ਪਹਿਲਾਂ ਹੀ ਮੇਰੀਆਂ ਅੱਖਾਂ ਤੇ ਪੱਟੀ ਬੰਨ ਦਿਆ ਕਰ ਵੀ ਮੈਨੂੰ ਦੇਖਣਾ ਹੀ ਨਾ।
ਅੱਖਾਂ ਤੇ ਪੱਟੀ ਬੰਨਣ ਦੀ ਲੋੜ ਹੀ ਨਹੀਂ ਹੈਗੀ, ਤੂੰ ਇਸ ਘਰ 'ਚ ਦਫਾ ਹੀ ਹੋ ਜਾ, ਦਿਖਣੀ ਨਹੀਂ ਚਾਹੀਦੀ ਮੈਨੂੰ।
ਕਿਉਂ, ਮੈਂ ਕਾਹਤੋਂ ਦਫਾ ਹੋ ਜਾ? ਮੇਰਾ ਘਰ ਹੈ ਇਹ। ਹਾਂ, ਹੁਣ ਤੂੰ ਇੱਥੇ ਸਮਝਦੀ ਆ ਵੀ ਮੈਂ ਹੀ ਘਰ ਦੀ ਮਾਲਕਣ ਆ।
ਉਹ ਤਾਂ ਹੈਗੀ ਆ, ਇਹ ਦੱਸਣ ਦੀ ਤੈਨੂੰ ਕੋਈ ਲੋੜ ਨਹੀਂ ਹੈਗੀ ਬਾਏ ਦਾ ਵੇ।
ਨਾ ਮੈਨੂੰ ਐਂ ਦੱਸ, ਹੁਣ ਤਾਂ ਤੈਨੂੰ ਰਿਸ਼ਤੇਦਾਰਾਂ ਦਾ ਬਾਹਲਾ ਸੇਕ ਲੱਗਿਆ। ਅੱਜ ਤੱਕ ਕਦੇ ਤੇਰੀ ਮਾਸੀ ਮੈਂ ਦੇਖੀ ਤਾਂ ਹੈ ਨਹੀਂ ਵੀ ਪਹਿਲਾਂ ਵੀ ਕਦੇ ਆਈ ਹੋਵੇ, ਤੈਨੂੰ ਕਦੇ ਮਿਲਣ ਆਈ ਹੋਵੇ, ਨਾ ਕਦੇ ਤਾਂ ਨਾਂ ਲਿਆ ਉਹਦਾ। ਅੱਜ ਪਤਾ ਨਹੀਂ ਕਿੱਧਰੋਂ ਮਾਸੀ ਆ ਗਈ, ਖਾਨੀ ਕਿੱਥੋਂ ਅਰਸ਼ਾਂ ਤੋਂ ਉਤਰੇ ਹੀ।
ਤੈਨੂੰ ਕੀ ਦਿੱਕਤ ਹੈ ਫਿਰ ਜੇ ਮੇਰੀ ਮਾਸੀ ਆ ਵੀ ਗਈ, ਬਿਨਾਂ ਦੱਸੇ ਆਵੇ ਚਾਹੇ ਫੋਨ ਕਰਕੇ ਆਵੇ?
ਫਿਰ ਮੈਂ ਕਿਹੜਾ ਉਹਦੇ ਚੱਕ ਕੇ ਇੱਟ ਮਾਰੀ? ਤੂੰ ਕਿਉਂ ਮੇਰੇ ਮਗਰ ਪੈਣੀ ਐ?
ਬਸ ਤੈਨੂੰ ਗੱਲ ਕਹਿਤੀ, ਕੋਈ ਵੀ ਰਿਸ਼ਤੇਦਾਰ ਆਵੇ ਬੁਲਾਉਣ ਦੀ ਲੋੜ ਨਹੀਂ ਹੈ।
ਹਾਂ, ਕਹੀ ਤੀ ਆਪਦੇ ਰਿਸ਼ਤੇਦਾਰਾਂ ਨੂੰ ਕਹਿ ਦੇ ਫਿਰ ਮੈਨੂੰ ਵੀ ਬੁਲਾਉਣ ਦੀ ਲੋੜ ਨਹੀਂ। ਉਹਨੇ ਕਿਉਂ ਕਿਹਾ ਵੀ ਮੈਂ ਤੇਰੇ ਨਾਲ ਗੱਲ ਕਰਨੀ ਹੈ? ਹਾਂ, ਉਹਨਾਂ ਨੂੰ ਸਮਝਾ ਕੇ ਰੱਖਿਆ ਕਰ ਆਪਦੇ ਰਿਸ਼ਤੇਦਾਰਾਂ ਨੂੰ।
ਉਹ ਤਾਂ ਤੈਨੂੰ ਜਾਣਦੀ ਨਹੀਂ ਸੀਗੀ, ਨਹੀਂ ਤਾਂ ਤੇਰੇ ਵਰਗੀ ਨੂੰ ਮੂੰਹ ਤੱਕ ਨਹੀਂ ਲਾਉਂਦੀ।
ਹਾਂ, ਫਿਰ ਮੈਂ ਕਿਹੜਾ ਉਹਨੂੰ ਜਾਣਦੀ ਸੀ?
ਹਾਂ,
ਮੈਂ ਕਿ ਉਹਦੇ ਨਾਲ ਰੋਜ਼ ਹੀ ਮੇਲੇ ਪਾਉਂਦੀ ਸੀ ਵੀ ਉਹਨੂੰ ਜਾਣਦੀ ਆ ਮੈਂ? ਮਰੀ ਜਾਂਦੀ ਐ ਭਕਾਈ। ਮੈਂ ਕਹਿੰਦੀ ਚੱਲ ਕਾਹਨੂੰ ਕਾਹਨੂੰ ਗਾਹਾਂ ਹੀ ਵਧੀ ਜਾਂਦੀ ਐ। ਲੈ ਦੱਸ
ਗਾਹਾਂ ਵਧਾ ਨਾ ਫਿਰ, ਆਪਦੇ ਕੋਲ ਐਂ ਬਿਠਾ ਕੇ ਬਹਿ ਗਈ ਵੀ ਦੱਸ ਆਪ ਤੇਰੇ ਦੁੱਖ ਸੁਣਨ ਨੂੰ ਹੀ ਰਹਿ ਗਈ ਅਗਲੀ।
ਨਾ, ਫਿਰ ਤੇਰੀ ਮਾਸੀ ਦੀਆਂ ਮੈਂ ਟੂਮਾਂ ਲਾ ਲਈਆਂ ਜੇ ਕੋਲੇ ਬਹਿ ਗਈ।
ਟੂਮਾ ਲਾਉਣ ਦੀ ਗੱਲ ਕਰਦੀ ਐ ਤੂੰ, ਛੱਡਿਆ ਵੀ ਐ ਕੁਛ? ਐਨੇ ਜਾਣੇ ਦੇ ਕਤਲ ਕਰਤੇ, ਆਪਦੇ ਭਤੀਜੇ ਨੂੰ ਪੈਸੇ ਦੇ ਦੇ ਕੇ ਕੰਮ ਕਰਾਇਆ, ਟੂਮਾ ਲਾਉਣੀਆਂ ਹੀ ਬਾਕੀਆਂ ਸੀਗੀਆਂ, ਕੀ ਪਤਾ ਉਹ ਵੀ ਲਾ ਲੈਂਦੀ।
ਨਹੀਂ ਬਸ ਕਰ, ਬਸ ਕਰ, ਬਸ ਕਰ, ਨਾ ਕੁਫਰ ਤੋਲੀ ਚੱਲ।
ਮੈਨੂੰ ਐਂ ਦੱਸ, ਊਂ ਤਾਂ ਤੈਨੂੰ ਹੇਜ ਆਉਂਦਾ ਵੀ ਮੇਰੀ ਮਾਸੀ ਦੇ ਕੋਲ ਇਹ ਕਿਉਂ ਬਹਿ ਗਈ, ਤੇਰੇ ਸੱਪ ਲੜਿਆ ਪਿਆ। ਮੈਨੂੰ ਐਂ ਦੱਸ ਫਿਰ ਮਾਸੀ ਨੂੰ ਬਿਨਾਂ ਚਾਹ ਪਾਣੀ ਤੋਂ ਕੌਣ ਤੋਰਦਾ ਹੁੰਦਾ? ਚਾਹ ਪਾਣੀ ਤਾਂ ਪਿਆ ਕੇ ਤੋਰਦੀ ਉਹਨੂੰ, ਰੋਟੀ ਪਾਣੀ ਖਵਾਉਂਦੀ।
ਉਹ ਮੇਰੀ ਮਾਸੀ ਨਾ ਚਾਹ ਨਹੀਂ ਪੀਂਦੀ ਹੈਗੀ, ਉਹ ਜੂਸ ਪੀ ਕੇ ਆਈ ਸੀ।
ਹਾਂ ਹਾਂ ਹਾਂ, ਆਪਦੇ ਹੋਰੇ ਤਾਂ ਅਗਲਾ ਕੁਛ ਮਰਜ਼ੀ ਖਾ ਪੀ ਕੇ ਆਇਆ ਹੋਵੇ, ਤੇਰਾ ਨਹੀਂ ਫਰਜ਼ ਬਣਦਾ?
ਠੀਕ ਹੈ।
ਤੈਨੂੰ ਇੰਨਾ ਲੱਖਣ ਨਹੀਂ ਵੀ ਕੋਈ ਰਿਸ਼ਤੇਦਾਰ ਆਉਂਦਾ ਅਗਲੇ ਨੂੰ ਖਵਾ ਪਿਆ ਕੇ ਤੋਰੀ ਦਾ ਕਿ ਭੁੱਖਾ ਤੋਰੀ ਦਾ?
ਤੂੰ ਆਪਦੇ ਰਿਸ਼ਤੇਦਾਰਾਂ ਨੂੰ ਕਿੰਨੀ ਕੁ ਚਾਹ ਪੁੱਛ ਲੈਂਦੀ ਆ, ਮੈਨੂੰ ਤਾਂ ਸਿਖਾਈ ਜਾਂਦੀ ਆ ਤੂੰ।
ਹਾਂ ਕੋਈ ਨਹੀਂ, ਮੈਂ ਮੈਂ ਤਾਂ ਮੇਰੇ ਭਤੀਜੇ ਨੂੰ ਬਥੇਰੀਆਂ ਚੂਰੀਆਂ ਕੁੱਟ-ਕੁੱਟ ਖਵਾਉਣੀਆਂ।
ਹਾਂ ਆਹੋ, ਤੇਰੇ ਕੰਮ ਜੋ ਆਂਦਾ ਸੀ, ਹੁਣ ਕਿੱਥੇ ਗਿਆ ਤੇਰਾ ਭਤੀਜਾ?
ਹਾਂ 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 ਹਾਂ, ਕੋਈ ਨਹੀਂ, ਆਜੂ ਆਜੂ।
ਦਿਖਦਾ ਤਾਂ ਹੈ ਨਹੀਂ। ਹਾਂ,
ਨਾਲੇ ਜਦੋਂ ਮੇਰਾ ਭਤੀਜਾ ਆਉਂਦਾ ਸੀ ਉਦੋਂ ਕਿਹੜਾ ਉਹਨੂੰ ਜਰਦੀ ਸੀ, ਤਾਂ ਇੱਥੋਂ ਨਹੀਂ ਸੀ ਝੱਲਿਆ ਜਾਂਦਾ, ਤਾਂ ਹੀ ਉਹ ਜਵਾਕ ਮੈਂ ਤੋਰਤਾ ਵੀ ਭਾਈ ਤੈਨੂੰ ਪੁੱਠਾ ਸਿੱਧਾ ਬੋਲਦੀ ਐ।
ਉਹਨੂੰ ਵੀ ਪਤਾ ਲੱਗ ਗਿਆ ਤੇਰੇ ਲੱਛਣ ਕਿਹੋ ਜਿਹੇ ਨੇ, ਕਰਤੂਤਾਂ ਦਾ ਪਤਾ ਲੱਗ ਗਿਆ, ਤਾਂ ਹੀ ਤਾਂ ਮੁੜ ਕੇ ਆਉਂਦਾ ਨਹੀਂ, ਵੀ ਪਤਾ ਲੱਗ ਜੂਗਾ ਵੀ ਉਹਦੀ ਵੀ ਸੱਚਾਈ ਸਾਹਮਣੇ ਆ ਜੂਗੀ।
ਹਾਂ ਹਾਂ ਹਾਂ, ਤੇਰੇ ਤਾਂ ਮੈਂ ਕਹਿਣੀ ਇੱਥੇ ਲੋਕਾਂ ਨੇ ਮੈਡਲ ਪਾਏ ਹੋਏ ਹੋਣਗੇ, ਤੇਰੀਆਂ ਕਰਤੂਤਾਂ ਦੇ ਵੀ ਝੰਡੇ ਝੁੱਲੇ ਪਏ ਆ ਬਥੇਰੇ।
ਹਾਂ, ਐਡਾ ਹੰਕਾਰ ਨਾ ਚੰਗਾ ਨਹੀਂ ਹੁੰਦਾ, ਰੱਬ ਤੋਂ ਡਰ, ਬੇਸ਼ਰਮ ਨਾ ਹੋਵੇ ਕਿਸੇ ਥਾਂ ਦੀ।
ਹਾਂ ਹਾਂ, ਡਰ ਤੂੰ ਐ। ਹਾਂ ਤੂੰ ਐ ਬੇਸ਼ਰਮ, ਨਾਲੇ ਤੇਰੀ ਮਾਂ ਬੇਸ਼ਰਮ, ਗਾਹਾਂ ਇੱਕਾ ਮਾਸੀ ਫਿਰਦੀ ਏ ਬੇਸ਼ਰਮ, ਐ ਤੁਰੀਆਂ ਫਿਰਦੀਆਂ ਨੇਗੀਆਂ। ਹਾਂ ਕਿਵੇਂ ਟੌਰ ਉਹਦੀ ਕੱਢੀ ਹੋਈ ਸੀ, ਬੇਸ਼ਰਮਾਂ ਦਾ ਤਾਂ ਲਾਣਾ ਹੀ ਹੈ ਤੁਹਾਡਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ ਵੀ ਉਹ ਇੱਥੇ ਕਰਨ ਕੀ ਆਈ ਸੀ। ਹਕੇ ਮੇਰੀ ਮਾਸੀ ਹੈ, ਪਤਾ ਤਾਂ ਕਰਨਾ ਪਊ ਵੀ ਇਹ ਕਿਹੜੀ ਮਾਸੀ ਹੈ। ਹਾਂ ਇਹ ਕਿੱਧਰੋਂ ਨਿਕਲੀ, ਅੱਜ ਤੱਕ ਕਦੇ ਸੁਣਿਆ ਨਹੀਂ ਸੀ ਨਾ ਇਹਦਾ। ਮੌਕੇ ਤੇ ਇਸ਼ੂ ਖਾਨੀ ਕਿੱਧਰ ਟਿੱਬ ਜਾਂਦਾ, ਨਹੀਂ ਉਹ ਤਾਂ ਸਾਰਾ ਖੁਰਾ ਖੋਜ ਕੱਢ ਲੈਂਦਾ ਵੀ ਇਹ ਕੌਣ ਹੈ ਕੌਣ ਨਾ, ਕਿੱਥੋਂ ਹੈਗੀ ਹੈ, ਕੀ ਕਰਨ ਆਈ ਸੀ, ਕੀ ਇਹਨਾਂ ਦੀ ਖਿਚੜੀ ਪੱਕਦੀ ਹੈ। ਕੋਈ ਗੱਲ ਤਾਂ ਹੈਗੀ ਹੈ, ਕੋਈ ਨਾ, ਅੱਜ ਤੱਕ ਤਾਂ ਮੈਥੋਂ ਕੋਈ ਗੱਲ ਲੁਕੀ ਰਹੀ ਨਹੀਂ। ਕੋਈ ਨਹੀਂ, ਭੇਤ ਇਹਦਾ ਵੀ ਕੱਢ ਲੂੰਗੀ ਮੈਂ।
ਉੱਠ ਗਏ ਤੁਸੀਂ? ਚਾਹ ਲੈ ਕੇ ਆਵਾਂ ਤੁਹਾਡੇ ਵਾਸਤੇ?
ਨਹੀਂ ਯਾਰ, ਮੈਂ ਨਹੀਂ ਪੀਣੀ ਚਾਹ।
ਕਿਉਂ, ਕੀ ਗੱਲ ਹੋ ਗਈ? ਸਿਰ ਦੁਖੀ ਜਾਂਦਾ?
ਹਾਂ, ਮਾੜਾ ਮਾੜਾ ਦੁਖੀ ਜਾਂਦਾ।
ਅੱਛਾ, ਗੋਲੀ ਲੈ ਕੇ ਦੇਵਾਂ ਕੋਈ?
ਉਹ ਨਹੀਂ, ਹੋ ਜਾਊਗਾ ਠੀਕ ਯਾਰ। ਹੁਣ ਹਰੇਕ ਗੱਲ ਦੀ ਤਾਂ ਨਹੀਂ ਗੋਲੀ ਲਈ ਜਾਣੀ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ, ਹਰੇਕ ਚੀਜ਼ ਦੀ ਗੋਲੀ ਲੈ ਕੇ ਕਿੱਧਰ ਜਾਵਾਂਗੇ?
ਬਾਹਲੇ ਪਰੇਸ਼ਾਨ ਜਿਹੇ ਲੱਗੇ ਜਾਂਦੇ ਹੋ, ਕੀ ਗੱਲ ਹੋ ਗਈ?
ਕੁਛ ਨਹੀਂ ਬਸ। ਤੂੰ ਦੱਸ, ਆ ਕੱਲ ਕਾਹਦਾ ਰੌਲਾ ਜਿਹਾ ਪਈ ਜਾਂਦਾ ਸੀਗਾ? ਕੌਣ ਆਇਆ ਸੀਗਾ?
ਕਾਲਾ ਆਇਆ ਸੀ।
ਪਤਾ ਤਾਂ ਮੈਨੂੰ ਲੱਗ ਗਿਆ ਸੀ ਜਦੋਂ ਤੁਸੀਂ ਸਾਰੇ ਜਾਣੇ ਇੱਥੇ ਕਾਲਾ ਕਾਲਾ ਕਰੀ ਜਾਂਦੇ ਸੀਗੇ।
ਫਿਰ ਤੁਸੀਂ ਉੱਠ ਕੇ ਬਾਹਰ ਕਾਹਤੋਂ ਨਹੀਂ ਆਏ?
ਉਹ ਹੀ ਨਹੀਂ ਆਇਆ ਯਾਰ ਬਾਹਰ, ਕਿਹੜੇ ਮੂੰਹ ਨਾਲ ਮੈਂ ਉਹਦੇ ਮੱਥੇ ਲੱਗਦਾ? ਮੈਂ ਤਾਂ ਬਸ ਆਪਦੇ ਆਪ ਨੂੰ ਹੁਣ ਪਛਤਾਈ ਜਾਂਦਾ।
ਹੁਣ ਪਛਤਾਉਣ ਦਾ ਕੀ ਫਾਇਦਾ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਫਿਰ ਮੇਰੀ ਦੱਸ ਇਹਦੇ ਵਿੱਚ ਕੀ ਗਲਤੀ ਸੀਗੀ? ਮੇਰੀ ਕੋਈ ਗਲਤੀ ਸੀ? ਮੈਨੂੰ ਜਿਵੇਂ ਮੇਰੀ ਮਾਂ ਕਹੀ ਗਈ, ਮੈਂ ਉਵੇਂ ਕਰੀ ਗਿਆ ਹੈ। ਮੇਰੀ ਮਾਂ ਨੇ ਮੈਨੂੰ ਕਿਹਾ ਵੀ ਤੂੰ ਐਂ ਕਰ, ਉਹਨੇ ਮੈਨੂੰ ਹਰ ਹਮੇਸ਼ਾ ਬਸ ਪੁੱਠੀ ਮੱਤ ਦਿੱਤੀ ਹੈ, ਮੈਂ ਉਹਦੀ ਮੱਤ ਸਮਝੀ ਗਿਆ ਬਸ, ਜਿਵੇਂ ਉਹਨੇ ਮੈਨੂੰ ਕਿਹਾ ਮੈਂ ਉਵੇਂ ਕਰੀ ਗਿਆ। ਹੁਣ ਮੈਨੂੰ ਕੀ ਪਤਾ ਸੀਗਾ ਵੀ ਮੈਥੋਂ ਐਡਾ ਵੱਡਾ ਗੁਨਾਹ ਹੋ ਜਾਊਗਾ।
ਫਿਰ ਇੱਥੇ ਫਿਰ ਇੱਥੇ ਗਲਤੀ ਕੀ ਤੁਹਾਡੀ? ਤੁਹਾਡੀ ਚ ਆਪਦੇ ਚ ਤਾਂ ਦਿਮਾਗ ਹੈਗਾ ਹੀ ਸੀਗਾ, ਸੋਚਣ ਸ਼ਕਤੀ ਤੁਹਾਡੀ ਆਪਦੀ ਹੈ ਨਾ, ਤੁਸੀਂ ਸੋਚ ਤਾਂ ਸਕਦੇ ਸੀ ਵੀ ਕੀ ਮੇਰੇ ਲਈ ਸਹੀ ਹੈ ਤੇ ਕੀ ਗਲਤ ਆ। ਤੁਹਾਨੂੰ ਪਤਾ ਸੀ ਨਾ ਤੁਹਾਡੀ ਮਾਂ ਤੁਹਾਨੂੰ ਗਲਤ ਸਿਖਾ ਰਹੀ ਆ, ਪਰ ਤੁਸੀਂ ਗਲਤ ਤੁਸੀਂ ਗਲਤ ਸਿੱਖਿਆ, ਤੁਸੀਂ ਚਾਹੁੰਦੇ ਸੀ ਗਲਤ ਸਿੱਖਣਾ।
ਮੈਨੂੰ ਕੀ ਪਤਾ ਜੇ ਐਂ। ਉਹ ਨਹੀਂ ਯਾਰ, ਹੁਣ ਮੈਨੂੰ ਕੀ ਪਤਾ ਸੀਗਾ ਮੇਰੀ ਮਾਂ ਮੈਨੂੰ ਗਲਤ ਸਿੱਖਿਆ ਦੇ ਰਹੀ ਹੈ, ਤਾਂ ਕਰਕੇ ਬਸ।
ਕੀ ਗੱਲਾਂ ਕਰੀ ਜਾਂਦੇ ਆ?
ਜਵਾਕ
ਬਹਿ ਜਾ ਡੈਡੀ ਇੱਧਰ।
ਬਹਿ ਜਾ ਪੁੱਤ, ਬਹਿ ਜਾ, ਕਰ ਖੜੀ। ਠੀਕ ਆ ਪੁੱਤ?
ਹਾਂਜੀ, ਠੀਕ ਹੈ।
ਚਲ ਠੀਕ ਹੈ। ਹੱਥ ਦਵਾਈ ਦਿੱਤੀ ਸੀ ਤੇ ਖਾਣ ਪੀਣ ਨੂੰ ਕੀ ਦਿੱਤਾ ਹੁਣ?
ਹਾਂਜੀ ਹਾਂਜੀ ਡੈਡੀ, ਦਵਾਈ ਤਾਂ ਦੇ ਦਿੱਤੀ ਸੀ, ਫਰੂਟ ਕੱਟ ਕੇ ਦੇ ਦਿੱਤੇ ਸੀਗੇ ਇਹਨਾਂ ਨੂੰ।
ਚਲੋ ਵਧੀਆ, ਖਾ ਪੀ ਲਿਆ ਕਰ ਚੰਗਾ। ਕੀ ਗੱਲ, ਚੁੱਪ ਜੇ ਕਰ ਗਿਆ?
ਕੁਛ ਨਹੀਂ, ਬਸ ਕੱਲ ਕਾਹਦਾ ਰੌਲਾ ਜਿਹਾ ਪਈ ਜਾਂਦਾ ਸੀਗਾ? ਜੇ ਕਾਲਾ ਆਇਆ ਵੀ ਸੀ ਤਾਂ ਰੌਲਾ ਕਾਹਤੋਂ ਪਾ ਰੱਖਿਆ ਸੀਗਾ?
ਉਹ ਤਾਂ ਉਹ ਛੱਡ ਇਹਨਾਂ ਗੱਲਾਂ ਨੂੰ, ਮੇਰੀ ਗੱਲ ਸੁਣ। ਮੈਂ ਨਾ ਗਿੱਲ ਦੇ ਨਾਲ ਹੁਣ ਪੱਕੀ ਗੱਲ ਕਰਕੇ ਆਇਆ।
ਹੂੰ।
ਮੈਂ ਕਿਹਾ ਬਾਕੀ ਤੁਸੀਂ ਸਾਰੀਆਂ ਗੱਲਾਂ ਛੱਡੋ, ਸਾਡਾ ਮੁੰਡਾ ਜਿਹੜਾ ਹੈਗਾ ਫਿੱਟ ਐਂਡ ਫਾਈਨ ਕਰਨਾ। ਉਹ ਕਹਿੰਦਾ ਫਿਕਰ ਕਿਉਂ ਕਰਦਾ, ਤੋਂਗਾ ਜਿਹਾ ਜਿਹੜਾ ਲਾਲਾ ਨਹੀਂ ਕਬੱਡੀ ਵਾਲਾ, ਉਹ ਕਹਿੰਦਾ ਬਾਈ ਤੂੰ ਮੇਰੇ ਕੋਲੇ ਭੇਜ ਇੱਥੇ।
ਹੂੰ।
ਕਹਿੰਦਾ ਮੈਂ ਨਾਲੇ ਤਾਂ ਬਾਈ ਨੂੰ ਕਹਿੰਦਾ ਖਾਣ ਪੀਣ ਖੁਰਾਕ ਦੇ ਕੇ ਪੂਰਾ ਕਬੱਡੀ ਖੇਡਣ ਲੱਗ ਕੇ ਮੈਂ ਤਾਂ ਐ ਬਣਾ ਦੂੰਗਾ, ਟੈਨਸ਼ਨ ਨਹੀਂ ਭਜਾ ਦੂੰ ਉਹਦੇ ਦਿਮਾਗ ਤੋਂ।
ਤੂੰ ਦੱਸ ਦੇ ਮੈਨੂੰ ਕੀ ਗੱਲ ਸੀ?
ਗੱਲ ਕੀ ਹੋਣੀ ਹੈ, ਤੁਹਾਨੂੰ ਪਤਾ ਰੱਬ ਨੇ।
ਆ ਗਏ ਤੁਸੀਂ? ਆ ਲਓ ਪਾਣੀ ਲੈ।
ਹਾਂ ਆਹੋ, ਚਲ ਪਾਣੀ ਮੈਂ ਪੀ ਲੈਂਦਾ ਗਾ ਹਨਾ। ਹਾਂ ਤੇ ਉਹ ਪੁੱਤ ਚਾਹ ਬਣਾ ਲੈਂਦੀ ਤੂੰ, ਤੂੰ ਚਾਹ ਬਣਾ ਲੈ।
ਡੈਡੀ, ਲੁਕਾਉਣਾ ਵੀ ਕਿਉਂ ਆ ਇਹਨਾਂ ਤੋਂ? ਤੈਨੂੰ ਪਤਾ ਹੋਣਾ ਚਾਹੀਦਾ ਆ ਜਿਹੜੀਆਂ ਤੁਹਾਡੀਆਂ ਗਲਤੀਆਂ ਨਾ, ਉਹਨਾਂ ਦਾ ਨਤੀਜਾ ਤੁਹਾਨੂੰ ਪਤਾ ਕਾਲੇ ਦੀ ਕੀ ਹਾਲਤ ਹੋਈ ਪਈ ਆ, ਉਹਦੇ ਸਿਰ ਤੇ ਕਿੰਨੀ ਟੈਨਸ਼ਨ ਹੋਈ ਪਈ ਆ, ਉਹ ਉਹਦੀ ਯਾਦਾਸ਼ਤ ਚਲੀ ਗਈ ਆ। ਚਾਰ ਦਿਨਾਂ ਬਾਅਦ ਘਰੇ ਆਇਆ ਉਹ, ਰੱਬ ਨੇ ਕਿੰਨੇ ਟਾਈਮ ਬਾਅਦ ਉਹਨਾਂ ਦੀ ਸੁਣੀ ਸੀ। ਮਸਾਂ ਤਾਂ ਵਿਚਾਰਿਆਂ ਦੇ ਘਰੇ ਨਿਆਣਾ ਆਉਣਾ ਸੀਗਾ, ਆ ਤੁਹਾਡੀ ਮਾਂ ਕਰਕੇ ਹੋਇਆ ਜਿਹੜਾ ਕੁਝ ਵੀ ਹੋਇਆ।
ਬਸ ਪੁੱਤ, ਕਿਉਂ ਬੋਲੀ ਜਾਂਦੀ ਹੈ ਤੂੰ ਹੁਣ?
ਮਨਿੰਦਰ।
ਨਾਲੇ ਇਹਨੂੰ ਭਰਾ ਭਰਾ ਦੀ ਕੀ ਪਤਾ ਜਵਾਕ ਨੂੰ ਹੈ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਮਿੱਟੀ ਪਾਓ। ਹੁਣ ਲੜ ਕੇ ਗੁੱਸੇ ਹੋ ਕੇ ਇਹਨਾਂ ਗੱਲਾਂ ਕਰਕੇ ਫਿਰ ਆਪਾਂ ਸਾਰਾ ਕੁਝ ਠੀਕ ਕਰ ਲਾਂਗੇ।
ਉਹ ਸਾਰਾ ਕੁਝ ਤਾਂ ਹੋਇਆ ਮੇਰੇ ਕਰਕੇ ਹੀ ਆ ਨਾ। ਮੈਂ ਆਪਦੀ ਮਾਂ ਦੇ ਪਿੱਛੇ ਲੱਗਦਾ, ਠੀਕ ਹੈ, ਤੇ ਨਾ ਕਾਲੇ ਦਾ ਜਵਾਕ ਮੇਰੇ ਹੱਥੋਂ ਮਰ।
ਹੋ ਨਹੀਂ ਨਹੀਂ, ਚੁੱਪ ਚੁੱਪ, ਏਦਾਂ ਦੀ ਕੋਈ ਗੱਲ ਨਹੀਂ, ਠੀਕ ਹੈ ਨਾ? ਰੱਬ ਤੇ ਭਰੋਸਾ ਰੱਖੋ, ਉਸੇ ਨੂੰ ਗੁਨਾਹ ਮੰਗਾ ਜਿਹੜੇ ਆਪਦੇ ਕੀਤੇ ਆ ਉਹਦੇ ਦੀ ਮਾਫੀ ਇਕੱਲੇ ਪਰਮਾਤਮਾ ਤੋਂ ਮੰਗੋ। ਇਨਸਾਨ ਕੌਣ ਹੁੰਦਾ ਕਿਸੇ ਨੂੰ ਮਾਫ ਕਰਨ ਵਾਲਾ ਜਾਂ ਸਜ਼ਾ ਦੇਣ ਵਾਲਾ?
ਪਰ ਮੇਰੀ ਮਾਂ ਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ ਨਾ, ਹੈ? ਉਹ ਤਾਂ ਉੱਥੇ ਬੈਠੀ ਹੈ, ਉਹਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ ਉਹਦੇ ਬਾਰੇ।
ਤੈਨੂੰ ਤੈਨੂੰ ਕਿਹੜਾ ਇਸ ਗੱਲ ਦਾ ਪਤਾ ਕਿ ਉਹ ਆਪਦੇ ਦਿਲ ਦੇ ਵਿੱਚ ਕਿੰਨੇ ਕੁ ਪਛਤਾਉਂਦੀ ਹੋਊਗੀ ਹੈ? ਨਾਲੇ ਆਪਾਂ ਸਜ਼ਾ ਦੇ ਕੇ ਉਹਨੂੰ ਇੱਕ ਥਾਂ ਤੇ ਆਏ ਆ ਵੀ ਚੱਲ ਜੇਲ੍ਹ 'ਚ ਬੰਦ ਕਰ ਦਿਓ ਭਾਈ, ਸਜ਼ਾ ਦੇ ਦਿਓ ਹੈ। ਅਸਲ ਇਨਸਾਨ ਤਾਂ ਉਹੀ ਹੁੰਦਾ ਵੀ ਇਨਸਾਨ ਨੂੰ ਨਾਲੇ ਤਾਂ ਦੁਨੀਆਦਾਰੀ ਦੇ ਵਿੱਚ ਜਿਉਂਦਾ ਰੱਖੇ, ਨਾਲੇ ਉਹਨੂੰ ਬਣਦਾ ਪਿਆਰ ਉਹਨੂੰ ਦਿੱਤਾ ਜਾਵੇ ਤੇ ਨਾਲੇ ਉਹਨੂੰ ਅਹਿਸਾਸ ਕਰਾਇਆ ਜਾਵੇ ਸਮੇਂ ਸਿਰ ਵੀ ਤੂੰ ਇਸ ਜਗ੍ਹਾ ਤੇ ਕਿੰਨੀਆਂ ਵੱਡੀਆਂ ਵੱਡੀਆਂ ਗਲਤੀਆਂ ਕਰ ਬੈਠਾ। ਪਰ ਐਂ ਆ, ਇਨਸਾਨ ਵੀ ਸਮਝਣ ਵਾਲਾ ਹੋਣਾ ਚਾਹੀਦਾ। ਐ ਨਹੀਂ ਵੀ ਇੱਕ ਗਲਤੀ ਕਰ ਲਈ ਦੂਜੇ ਲੋਕ ਨੂੰ ਪਿਆਰ ਕਰਨ ਲੱਗ ਗਏ ਜਾਂ ਉਹਨੂੰ ਪਿਆਰ ਨਾਲ ਕਿਸੇ ਨੇ ਕੁਛ ਆਖਿਆ ਨਹੀਂ ਤਾਂ ਦੁਬਾਰਾ ਫੇਰ ਗਲਤੀ ਕਰੇ, ਇਹ ਤਾਂ ਫਿਰ ਅਗਲੇ ਦੀ ਮਾੜੀ ਗੱਲ ਹੈ।
ਦੇਖੋ ਮੇਰੀ ਗੱਲ ਸੁਣੋ, ਜੋ ਕੁਝ ਹੋਣਾ ਅੱਗੇ ਵਾਸਤੇ ਆਪਾਂ ਫੇਰ ਦੇਖਦੇ ਆ। ਤੁਸੀਂ ਜਵਾਕ ਦੇ ਮਨ ਤੇ ਕਾਹਨੂੰ ਲੋੜ ਪਾਇਆ ਹੈਗਾ?
ਪਰ ਮੈਂ ਆਹੀ ਤਾਂ ਗੱਲ ਕਰੀ ਜਾਂਦਾ, ਇਹ ਦੋਨੇ ਜਵਾਕ ਬੈਠੇ ਆਪਸ ਚ ਆਹੀ ਗੱਲ ਕਰਦੇ ਸੀ ਹੈ।
ਨਹੀਂ ਫਿਰ ਜੇ ਕਾਲੇ ਦੀ ਯਾਦਾਸ਼ਤ ਚਲੀ ਗਈ, ਉਹਦੇ ਵਿੱਚ ਫਿਰ ਹੁਣ ਹਰਪ੍ਰੀਤ ਹਰਪ੍ਰੀਤ ਕਿਵੇਂ ਕੱਟਦੀ ਹੋਊਗੀ?
<laughs> ਸਾਰਾ ਕੁਝ ਆਪੇ ਸੈੱਟ ਹੋ ਜਾਊਗਾ, ਕਾਲੇ ਨੂੰ ਵੀ ਆਪੇ ਠੀਕ ਕਰ ਲਾਂਗੇ, ਦਵਾਈ ਉਹਦੀ ਚੱਲੀ ਜਾਂਦੀ ਹੈ, ਠੀਕ ਹੈ ਨਾ? ਹਰਪ੍ਰੀਤ ਵੀ ਠੀਕ ਹੈ ਪੁੱਤ, ਹੁਣ ਜੇ ਵਕਤ ਪਾਇਆ ਰੱਬ ਨੇ ਤਾਂ ਵਕਤ ਰੱਬ ਹੀ ਕੱਢੂ।
ਜੇ ਤੁਹਾਨੂੰ ਆਪਦੀ ਗਲਤੀ ਦਾ ਅਹਿਸਾਸ ਆ ਤਾਂ ਤੁਸੀਂ ਉਹਨਾਂ ਤੋਂ ਮਾਫੀ ਵੀ ਤਾਂ ਮੰਗ ਸਕਦੇ ਹੋ ਨਾ ਜਾ ਕੇ।
ਕਿਹੜੇ ਮੂੰਹ ਨਾਲ ਮਾਫੀ ਮੰਗਾ ਯਾਰ ਮੈਂ? ਹੈਂ, ਕੀ ਕਹਾਂ ਦੱਸ ਵੀ ਤੁਹਾਡਾ ਜਵਾਕ ਮੇਰੇ ਕਰਕੇ ਮਰ ਗਿਆ, ਮੈਂ ਉਸ ਗੱਲ ਦੀ ਮਾਫੀ ਮੰਗਦਾ?
ਚੱਲ ਤੂੰ ਮਾਫੀ ਨਾ ਮੰਗ ਪੁੱਤ, ਪਰ ਮੈਂ ਤੈਨੂੰ ਇੱਕ ਗੱਲ ਆਖੂੰਗਾ ਵੀ ਤੂੰ ਸਾਰੀਆਂ ਗੱਲਾਂ ਇੱਕ ਵਾਰੀ ਜਾ ਕੇ ਕਾਲੇ ਦੇ ਨਾਲ ਤੇ ਹਰਪ੍ਰੀਤ ਦੇ ਨਾਲ ਜਾ ਕੇ ਜ਼ਰੂਰ ਕਰ, ਠੀਕ ਹੈ ਨਾ? ਜਿਹੜਾ ਕੁਝ ਹੋ ਗਿਆ ਹੁਣ ਉਹਨਾਂ ਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਭਾਈ ਗਲਤੀ ਤੇਰੀ ਸੀ ਜਾਂ ਕਿਹਦੀ ਸੀ, ਹੈ? ਇਸ ਗੱਲਾਂ ਨੂੰ ਛੱਡ, ਤੈਨੂੰ ਜਾਣਾ ਚਾਹੀਦਾ। ਉਹ ਕਹਿੰਦੇ ਹੁੰਦੇ ਨੇ ਜਦੋਂ ਕਹਿੰਦੇ ਆਪਾਂ ਦੁਸ਼ਮਣ ਦੇ ਵੀ ਘਰੇ ਜਾ ਵੜੀਏ ਤੇ ਜੇ ਪਿਆਰ ਨਾਲ ਗੱਲ ਕਰ ਲਈ ਤਾਂ ਵੱਡੀਆਂ ਵੱਡੀਆਂ ਦੁਸ਼ਮਣੀਆਂ ਖਤਮ ਹੋ ਜਾਂਦੀਆਂ ਨੇ।
ਸਹੀ ਗੱਲ ਹੈ ਡੈਡੀ, ਗੁੱਸੇ ਗਿਲੇ ਮਿਟਾਉਣੇ ਚਾਹੀਦੇ ਆ ਆਪਾਂ ਨੂੰ।
ਕੋਈ ਗੱਲ ਨਹੀਂ, ਸੋਚਦਾ ਮੈਂ, ਮੈਨੂੰ ਥੋੜਾ ਜਿਹਾ ਟਾਈਮ ਦਿਓ, ਫਿਰ ਮੈਂ ਕਾਲੇ ਨਾਲ ਜਾ ਕੇ ਇਕੱਲੀ ਇਕੱਲੀ ਗੱਲ ਕਰ ਲੂੰਗਾ।
ਕੁੜੀ ਕਿਉਂ ਐਵੇਂ ਗੱਲਾਂ ਦਾ ਕੜਾਹ ਬਣਾ ਕੇ ਬਹਿ ਗਈ ਤੂੰ ਹੈ? ਤੂੰ ਮਾੜਾ ਮੋਟਾ ਤਾਂ ਸੋਚ।
ਪੁੱਤ ਉਹਨੂੰ ਹੁਣੇ ਸਾਰਾ ਕੁਝ ਕਿਉਂ ਇੰਨਾ ਭਾਰ ਪਾਉਂਦੇ ਉਹਦੇ ਦਿਮਾਗ ਤੇ?
ਲੈ ਦੱਸ, ਲੜਨੇ ਬੈਠ ਕੇ ਉਹਦੇ ਨਾਲ ਅਕੇ ਤੇਰੀ ਮਾਂ ਨੇ ਆਹ ਕੁਛ ਕੀਤਾ, ਭਲਾ ਕਹਿਣ ਦਾ ਫਰਜ਼ ਬਣਦਾ? ਤੂੰ ਹਾਲਤ ਤਾਂ ਦੇਖ ਲੈ ਮੁੰਡੇ ਦੀ ਕੀ ਹੋਈ ਪਈ ਆ।
ਡੈਡੀ, ਉਹਨਾਂ ਨੇ ਮੈਨੂੰ ਤੋਂ ਆਪ ਨੂੰ ਪੁੱਛਿਆ ਸੀਗਾ ਤਾਂ ਕਰਕੇ।
ਉਹਨੇ ਆਪ ਪੁੱਛ ਲਿਆ, ਉਹ ਤਾਂ ਪੁੱਛੂਗਾ ਹੀ, ਠੀਕ ਹੈ ਨਾ? ਉਹ ਪੁੱਛੂਗਾ, ਪਰ ਉਹਨੂੰ ਕਿਵੇਂ ਸੰਭਾਲ ਰਹੇ ਆਪਾਂ, ਕਿਵੇਂ ਪੈਸਾ ਲਾ ਕੇ ਉਹਨੂੰ ਠੀਕ ਕੀਤਾ, ਤੈਨੂੰ ਪਤਾ ਨਹੀਂ ਇਸ ਗੱਲ ਦਾ? ਨਾ ਜਾਣੇ ਕੋਈ ਜਾ ਜਾਂਦੀ ਹੋਵੇ। ਹੁਣ ਕਾਲੇ ਦੀ ਹਾਲਤ ਤੂੰ ਵੇਖਦੀ ਹੈ, ਜੇ ਕੱਲ ਨੂੰ ਕਾਲੇ ਵਰਗੀ ਹਾਲਤ ਕਿਤੇ ਇਹਦੇ ਦਿਮਾਗ ਤੇ ਗੱਲ ਲੋੜ ਪੈ ਗਿਆ ਫਿਰ ਕੀ ਕਰੇਗੀ?
ਕੀ ਕਰੇਂਗੀ ਤੂੰ?
ਹੈ?
ਡੈਡੀ, ਮੈਨੂੰ ਗੁੱਸਾ ਆ ਗਿਆ ਤਾਂ ਮੇਰੇ ਤੋਂ ਕਿਹਾ ਗਿਆ।
ਕੋਈ ਕੋਈ ਨਹੀਂ ਪੁੱਤ, ਗੁੱਸਾ ਨਹੀਂ ਕਰੀਦਾ।
ਮੇਰੀ ਗੱਲ ਸੁਣ, ਮੈਂ ਸਮਝ ਸਕਦੀ ਹਾਂ ਵੀ ਤੇਰੇ ਦਿਲ ਤੇ ਵੀ ਕੀ ਬੀਤਦੀ ਹੈ, ਪਰ ਹੁਣ ਫਿਰ ਪੁੱਤ ਕਰ ਵੀ ਕੀ ਸਕਦੇ ਹਾਂ?
ਤੂੰ ਐ ਕਰ, ਮੇਰੀ ਗੱਲ ਸੁਣ, ਤੂੰ ਉਹਦੇ ਕੋਲ ਬੈਠ, ਹੁਣ ਜਾ ਕੇ ਉਹਦੇ ਕੋਲ ਗੱਲਾਂ ਬਾਤਾਂ ਕਰ, ਪਿਆਰ ਨਾਲ ਸਾਰੀ ਗੱਲ ਹੌਲੀ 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 ਉਹਨੂੰ ਸਮਝਾ। ਕੋਈ ਗੱਲ ਦੱਸਣੀ ਨਹੀਂ, ਉਹਨੂੰ ਭੜਕ ਕੇ ਨਹੀਂ ਪੈਣਾ, ਉਹਨੂੰ ਪਿਆਰ ਨਾਲ ਸਮਝਾ। ਉਹਨੂੰ ਜਾ ਕੇ ਕਹਿ ਵੀ ਐਂ ਕਰਕੇ ਐਂ ਹੋਇਆ ਆਹ ਗੱਲ ਵੀ, ਤਾਂ ਕਿ ਉਹਨੂੰ ਐ ਨਾਲ ਤਾਂ ਗੱਲ ਉਹਦੇ ਦਿਲ ਤੇ ਨਾ ਲੱਗੇ, ਨਾਲੇ ਉਹਨੂੰ ਸਮਝ ਪੈ ਜਾਵੇ, ਠੀਕ ਹੈ ਨਾ?
ਠੀਕ ਹੈ ਡੈਡੀ, ਮੇਰੇ ਤੋਂ ਗਲਤੀ ਹੋ ਗਈ।
ਜੇ ਹੁਣ ਜੇ ਹੁਣ ਆਪਾਂ ਭੱਜ ਕੇ ਪਵਾਂਗੇ ਜਾਂ ਆਪਾਂ ਸਾਰੇ ਇਹਨਾਂ ਨੂੰ ਗੱਲ ਕਹਿਣ ਲੱਗ ਜਾਂਗੇ, ਉਹ ਕਹੂਗਾ ਵੀ ਮੇਰੇ ਤੇ ਜਾਣ ਕੇ ਪ੍ਰੈਸ਼ਰ ਪਾਉਂਦੇ ਆ, ਵੀ ਸੱਚੀ ਮੇਰੇ ਤੋਂ ਪਤਾ ਨੀ ਕਿੱਡੀ ਗਲਤੀ ਹੋਈ। ਤੇ ਜੇ ਆਹ ਗੱਲ ਸੋਚਦਾ ਸੋਚਦਾ ਕੱਲ ਨੂੰ ਕੋਈ ਉਹ ਨੇਕੀ ਕਰ ਬੈਠੇ ਪੁੱਤ, ਜਿਵੇਂ ਵੱਟੇ ਜਾਵਾਂਗੇ ਆਪਾਂ।
ਕੀ ਬੋਲੀ ਜਾਂਦੇ ਹੋ ਤੁਸੀਂ ਹੈ? ਇਹ ਗਲਤੀ ਨਾ ਸਾਤੋਂ ਨਾ ਮੰਗ, ਤੂੰ ਇੱਕ ਵਾਰੀ ਜਾ ਕੇ ਉਹਨੂੰ ਕਹਿ ਵੀ ਮੈਥੋਂ ਨਾ ਗੁੱਸੇ 'ਚ ਕੁਛ ਨਾ ਕੁਛ ਬੋਲਿਆ ਗਿਆ, ਠੀਕ ਹੈ? ਜਾ ਪੁੱਤ ਤੂੰ ਉਹਦੇ ਨਾਲ ਗੱਲ ਕਰ।
ਹਾਂ, ਤੂੰ ਉਹਦੇ ਨਾਲ ਗੱਲ ਕਰ ਜਾ ਕੇ। ਕੀ ਕਰੇ ਕੁੜੀ ਵੀ ਕਮਲੀ ਹੈ, ਸਮਝ ਨਹੀਂ ਲੱਗਦੀ ਕੀ ਕਰੇ ਜਵਾਕੜੀ।
ਕਮਲੀ ਹੈ ਬਸ।
ਉਹੀ ਗੱਲ ਵੀ ਇੰਨਾ ਕੁਛ ਹੋਣਾ ਇੰਨਾ।
ਚੱਲ ਕੋਈ ਨਾ, ਮੈਨੂੰ ਐ ਦੱਸੋ, ਬਾਕੀ ਸਭ ਗੱਲਾਂ ਛੱਡੋ, ਹਰਪ੍ਰੀਤ ਕਿਵੇਂ ਹੈ?
ਹਾਂ ਫਿਰ ਠੀਕ ਹੈ, ਠੀਕ ਕੀ ਹੈ ਬਸ ਹੁਣ ਤੈਨੂੰ ਪਤਾ ਹੀ ਹੈ ਹਰਪ੍ਰੀਤ ਦਾ ਕੀ ਅੱਗੇ ਉਹਦੇ ਬਾਰੇ ਤੇ ਕੀ ਨਾ ਆਖੀਏ। ਜਿਵੇਂ ਰੱਬ ਨੇ ਵਕਤ ਪਾਇਆ ਬਸ ਉਹੀ ਗੱਲ ਲੈ ਕੇ ਹਸਪਤਾਲ 'ਚ ਦਵਾਈ ਦਵਾ ਲਿਆਂਦੀ, ਹੁਣ ਫੇਰ ਮੈਂ ਤਾਂ ਕਿਹਾ ਮੈਂ ਕੋਈ ਨਹੀਂ, ਤੁਸੀਂ ਗੁਰਦੁਆਰਾ ਸਾਹਿਬ ਜਾਓ।
ਡਾਕਟਰ ਕੀ ਕਹਿੰਦੇ ਨੇ?
ਡਾਕਟਰ ਤਾਂ ਕਹਿੰਦੇ ਵੀ ਠੀਕ ਹੈ, ਚਲੋ ਕੋਈ ਐਡਾ ਉਹ ਨਹੀਂ ਹੈਗਾ, ਠੀਕ ਹੈ ਨਾ। ਤੇ ਐਂ ਵੀ ਨਹੀਂ ਕਿਹਾ ਵੀ ਕੋਈ ਐਦਾਂ ਦਾ ਅਗਲੇ ਸਾਲ ਨੂੰ ਪਰਮਾਤਮਾ ਸੁਣ ਲਵੇ ਉਹਨਾਂ ਦੀ, ਠੀਕ ਹੈ ਨਾ। ਬਸ ਮੈਂ ਤਾਂ ਇਹੀ ਗੱਲ ਕਹੀ ਹੈ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਓ ਭਾਈ, ਉਦੋਂ ਵੱਡੀ ਤਾਂ ਜਗ੍ਹਾ ਕਿਤੇ ਵੀ ਹੈ ਨਹੀਂ ਹੈ, ਤੇ ਰੱਬ ਥੋੜੀ ਨੇੜੇ ਹੋ ਕੇ ਸੁਣੂਗਾ। ਤੇ ਨਾਲੇ ਉਹ ਗੱਲ ਕਹਿੰਦੇ ਨਾ ਵੀ ਰੱਬ ਦੇ ਘਰੇ ਦੇਰ ਆ ਅੰਧੇਰ ਨਹੀਂ ਹੈ।
ਹੂੰ ਸਹੀ
ਤੇ ਇਸ ਕਰਕੇ ਤੂੰ ਐਂ ਦੇਖੀ, ਤੂੰ ਆਹ ਜਿਹੜੇ ਦਿਨ ਆ ਨਾ, ਇਹ ਸਾਰੇ ਦਿਨ ਖਤਮ ਹੋ ਜਾਣਗੇ ਮਾੜੇ ਦਿਨ ਆਪਣੇ ਤੇ, ਤੇ ਇੱਕ ਦਿਨ ਐਡਾ ਖੁਸ਼ੀਆਂ ਦਾ ਦਿਨ ਆਊਗਾ ਜਿੱਦੇ ਆਪਾਂ ਸਾਰਾ ਪਰਿਵਾਰ ਰਲ ਮਿਲ ਕੇ ਰਹਾਂਗੇ, ਠੀਕ ਹੈ ਨਾ। ਤੇ ਖੁਸ਼ੀਆਂ ਦੀਆਂ ਕਿਲਕਾਰੀਆਂ ਕਾਲੇ ਕੇ ਘਰੇ ਹੀ ਵੱਜਣਗੀਆਂ।
ਸਹੀ ਗੱਲ ਹੈ ਜੀ, ਮੈਂ ਤਾਂ ਆਪ ਇਹੀ ਸੋਚਦੀ ਹਾਂ ਵੀ ਉਹ ਦਿਨ ਹੋਊਗਾ ਕਿੱਦੇ।
ਕੋਈ ਨਹੀਂ, ਭਰੋਸਾ ਰੱਖ ਰੱਬ ਤੇ, ਜੇ ਉਹਨੇ ਮਾੜੇ ਦਿਨ ਪਾਏ ਆ ਨਾ, ਉਸੇ ਨੇ ਕੱਟਣੇ ਆ ਤੇ ਉਸੇ ਨੇ ਚੰਗੇ ਦਿਨ ਲੈ ਕੇ ਆਉਣੇ ਆ। ਬਾਕੀ ਅਹ, ਮੈਂ ਤੈਨੂੰ ਐਂ ਆਂਦਾ ਸੀ ਵੀ ਤੂੰ ਘਰੇ ਬੈਠੀ ਆ, ਕੋਈ ਜਵਾਕ ਨੂੰ ਖਾਣ ਖੂਣ ਚੀਜ਼ ਬਣਾ ਕੇ ਦੇ ਦਿਆ ਕਰ, ਖੀਰ ਖੂਰ, ਦੁੱਧ ਦਾ ਤੋੜਾ ਨਹੀਂ ਘਰੇ, ਕੋਈ ਚੀਜ਼ ਨਹੀਂ, ਤੂੰ ਕਦੇ ਸੇਵੀਆਂ ਬਣਾਤੀਆਂ, ਖੀਰ ਬਣਾ ਦੇ।
ਹੂੰ ਮੈਂ ਹੁਣੇ ਕੂੜਾ
ਇਹਨੂੰ ਇਹਨੂੰ ਲਾਲਚ ਲਾ ਕੇ ਰੱਖ।
ਮੈਂ ਬਣਾ ਦਿੰਨੀ ਆ।
ਇਹ ਦੋਨੇ ਤਾਂ ਸ਼ੋਰ ਮੱਤ, ਇਹਨਾਂ ਨੂੰ ਕੀ ਪਤਾ ਹਜੇ ਜ਼ਿੰਦਗੀ ਦਾ। ਹੂੰ ਐਡੇ ਐਡੇ ਹਾਦਸੇ ਹੋ ਗਏ ਇਹਨਾਂ ਦੇ ਨਾਲ।
ਚੱਲ ਠੀਕ ਆ, ਬਣਾ ਦਿੰਨੀ ਆ ਉਹ ਤਾਂ ਮੈਂ।
ਹੁਣ ਤੂੰ ਖੀਰ ਬਣਾ ਕੇ ਨਾ ਸੋਹਣੀ ਜੀ ਤੇ ਅੱਖਾਂ ਦੁੱਖਾਂ ਪਾ ਕੇ ਉਹਨੂੰ ਖਵਾ ਲੈ, ਪੁੱਤ ਤੇਰੇ ਵਾਸਤੇ ਮੈਂ ਸਪੈਸ਼ਲ ਖੀਰ ਬਣਾਈ ਆ।
ਹਮ,
ਇਹਦੇ ਨਾਲ ਹੋਰ ਕੀ ਹੁੰਦਾ, ਜਵਾਕਾਂ ਵਾਲੀ ਮੱਤ ਹੋਈ ਹੁੰਦੀ ਹੈ, ਮਾੜਾ ਮੋਟਾ ਆਪਣੇ ਤੇ ਭੇਜਣ ਲੱਗ ਜੂਗਾ, ਇਹਨੇ ਚ ਹੌਲੀ ਹੌਲੀ ਦਿਮਾਗ ਸੈੱਟ ਹੋ ਜੂਗਾ। ਤਾਂ ਮੈਂ ਇਹ ਕਹਿੰਦਾ ਸੀ ਤੈਨੂੰ,
ਦੱਸੋ ਤੇ ਫੇਰ ਮੈਂ ਗੱਲ ਕਰਾਂ।
ਮੈਂ ਕਹਿੰਦਾ ਸੀ ਵੀ ਛਿੰਦਰਪਾਲ ਕੋਲ ਜਾ ਨਾ ਆਵਾਂ ਮੈਂ।
ਮੇਰਾ ਦਿਲ ਜਾ ਨਹੀਂ ਮੰਨਦਾ, ਬਾਰ-ਬਾਰ ਕਿਉਂ ਰੱਟਾ ਲਾ ਰੱਖਿਆ?
ਰੱਟਾ ਤਾਂ ਹੁਣ ਲਾ ਰੱਖਿਆ, ਪਰ ਫਿਰ ਵੀ ਭਾਵੇਂ ਕੁਛ ਵੀ ਹੋ ਗਿਆ, ਪਰ ਅਕਸਰ ਨੂੰ ਜਵਾਕਾਂ ਨੇ ਜਾਣਾ ਤਾਂ ਜ- ਉੱਥੇ ਹੀ ਪਊਗਾ ਨਾ ਇਹਨਾਂ ਨੂੰ।
ਤੁਹਾਨੂੰ ਇੱਕ ਗੱਲ ਹੋਰ ਪਤਾ, ਜਿੱਥੇ ਕੁੜੀ ਨੇ ਜਾਂ ਮੁੰਡੇ ਨੇ ਦੁਬਾਰੇ ਜਾਣਾ ਆਪਦੇ ਘਰੇ, ਉੱਥੇ ਕੌਣ ਆਈ ਬੈਠੀ ਹੈ?
ਕੌਣ ਆਈ ਬੈਠੀ?
ਛਿੰਦਰਪਾਲ ਤਾਂ ਛਿੰਦਰਪਾਲ, ਉਹ ਇਹਦੀ ਸੌਕਣ ਦੀ ਮਾਂ ਉਹ ਬੈਠੀ ਹੈ ਸੱਪਣੀ।
ਚੱਲ ਜੇ ਉਹ ਆਈ ਬੈਠੀ ਤਾਂ ਹੁਣ ਉਹਨੂੰ ਆਪਾਂ ਕੀ ਕਹਿ ਸਕਦੇ ਹਾਂ, ਇਹਨੇ ਤਾਂ ਆਪ ਥਾਂ ਤੇ ਜਾਣਾ।
ਚਲੋ ਮੈਨੂੰ ਕੀ, ਆਪਦੇ ਹਿਸਾਬ ਨਾਲ ਸੋਚੋ ਭਾਈ।
ਜੇ ਉਹਨੂੰ ਮੇਰੀ ਗੱਲ ਸੁਣ, ਇਸ ਗੱਲ ਦਾ ਤਾਂ ਹੁਣ ਇਹਨੂੰ ਵੀ ਪਤਾ ਲੱਗੂਗਾ ਲਾਡੀ ਨੂੰ ਵੀ, ਵੀ ਜੇ ਇਹਨੂੰ ਇਹਦੇ ਨਾਲ ਮਾੜਾ ਮੋਟਾ ਮੋਹ ਪ੍ਰੇਮ ਹੁੰਦਾ ਜਾਂ ਕੋਈ ਉਹ ਹੁੰਦਾ ਤਾਂ ਮਗਰ ਭੱਜਦੀ ਬਰਾਬਰ ਮਨਿੰਦਰ ਨੂੰ, ਤੇ ਅਸੀਂ ਕਿਵੇਂ ਉਹਨੂੰ ਬੁੱਕਲ ਚ ਲਈ ਬੈਠੇ ਆ। ਉਹ ਤਾਂ ਸਿਰਫ ਪੈਸੇ ਕਰਕੇ ਆਈ ਹੋਈ ਹੈ, ਮੈਂ ਤੈਨੂੰ ਦੱਸਾਂ ਗੱਲ। ਤੇ ਇਹ ਪੱਟ ਪਾਉਂਦੀ ਛਿੰਦਰ ਨੇ ਸਾਰਾ ਕੰਮ ਕੀਤਾ ਗਾ। ਹਮ, ਉਹਦੇ ਤਾਂ ਮੈਨੂੰ ਕਹਿੰਦੀ ਸੀ ਸਾਨੂੰ ਤਾਂ ਲੋੜ ਨਹੀਂ, ਇਹ ਤਾਂ ਕੁੜੀਆਂ ਜੰਮਦੀ ਆ ਤੇ ਐਂ ਕਰਦੀ ਆ, ਸਾਨੂੰ ਤਾਂ ਅਹ, ਪੁੱਤ ਚਾਹੀਦਾ ਗਾ। ਨਾਲੇ ਸਾਰਾ ਘਰ ਬਰਬਾਦ ਕਰਤਾ ਤੇ ਨਾਲੇ ਕੁਛ ਉਹੀ ਗੱਲ।
ਚੱਲ ਠੀਕ ਹੈ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਕਦੇ ਗੁੱਸਾ ਚੜਦਾ ਤੇ ਹਾਲਾਤਾਂ ਤੇ ਸਮਝ ਨਹੀਂ ਆਉਂਦੀ ਵੀ ਕੀ ਕਰੀਏ। ਜੇ ਧੀ ਕੰਨੀ ਵੇਖਦਾ ਤਾਂ ਫਿਰ ਵਾਪਸ ਜਾਣਾ ਪੈਂਦਾ, ਉੱਥੇ ਝੁਕਣਾ ਪੈਂਦਾ ਉਸ ਉਸ ਤੀਵੀਂ ਮੂਹਰੇ। ਜੇ ਕੋਈ ਹੋਰ ਰਿਸ਼ਤਾ ਹੋਵੇ ਤਾਂ ਛੱਡ ਦਈਏ ਫਿਰ, ਪਰ ਕੀ ਕਰਾਂ, ਧੀ ਵਸਾਉਣੀ ਆ ਉੱਥੇ, ਚੱਲਣੀਆਂ ਤਾਂ ਪੈਣਗੀਆਂ, ਧੇੜ ਕੇ ਵੀ ਦੁਬਾਰਾ ਬੁਣਿਆ ਨਹੀਂ ਜਾਂਦਾ ਹੁੰਦਾ। ਚਲੋ ਵਾਹਿਗੁਰੂ ਦੇ ਨੂੰ ਮਨਜ਼ੂਰ।